ਅੱਠਵੀਂ ਜਮਾਤ ਦੇ ਸਾਰੇ ਵਿਦਿਆਰਥੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਫਨ ਵਿਦ ਮੈਥ ਵਿੱਚ ਸਵਾਗਤ ਹੈ। ਬੇਟਾ, ਅੱਜ ਅਸੀਂ ਜੋ ਤੁਹਾਡਾ ਅਠਾਰਾਂ ਸਤੰਬਰ ਨੂੰ ਗਣਿਤ ਦਾ ਪੇਪਰ ਹੋਇਆ ਸੀ, ਉਸ ਦੇ ਪਹਿਲਾਂ ਹੀ ਪਾਰਟ ਏ ਵਿੱਚ ਭਾਗ ਊੜੇ ਦੇ ਦਸ ਸਵਾਲ ਕਰ ਚੁੱਕੇ ਹਾਂ। ਅੱਜ ਅਸੀਂ ਅਗਲੇ ਦਸ ਸਵਾਲ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ। ਦੇਖੋ ਬੇਟਾ, ਗਿਆਰ੍ਹਵਾਂ ਸਵਾਲ, ਸਮਾਨਾਂਤਰ ਚਤੁਰਭੁਜ ਦੇ ਲਾਗਵੇਂ ਕੋਣਾਂ ਦਾ ਜੋੜ। ਬੇਟਾ, ਅਸੀਂ ਪਹਿਲੀ ਵੀਡੀਓ ਵਿੱਚ ਸਮਾਨਾਂਤਰ ਚਤੁਰਭੁਜ ਦੇ ਸਾਰੇ ਗੁਣ ਪੜ੍ਹੇ ਸੀ, ਠੀਕ ਹੈ। ਜਿਹਨਾਂ ਬੱਚਿਆਂ ਨੇ ਉਹ ਵਾਲੀ ਵੀਡੀਓ ਨਹੀਂ ਦੇਖੀ, ਉਹ ਦੇਖ ਲੈਣ। ਸਮਾਨਾਂਤਰ ਚਤੁਰਭੁਜ ਦੇ ਲਾਗਵੇਂ ਕੋਣਾਂ ਦਾ ਜੋੜ ਕਿੰਨਾ ਹੁੰਦਾ ਹੈ? ਇੱਕ ਸੌ ਅੱਸੀ ਡਿਗਰੀ, ਠੀਕ ਹੈ। ਸਾਰਿਆਂ ਨੇ ਯਾਦ ਰੱਖਣਾ, ਸਮਾਨਾਂਤਰ ਚਤੁਰਭੁਜ ਦੇ ਲਾਗਵੇਂ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੁੰਦਾ ਹੈ। ਆਪਸ਼ਨ ਦੇਖਦੇ ਹਾਂ ਕਿਹੜੀ ਆਪਸ਼ਨ ਆਨਸਰ ਹੈ। A ਨੱਬੇ degree, B zero degree, C ਇੱਕ ਸੌ ਅੱਸੀ ਡਿਗਰੀ, ਮਤਲਬ ਇੱਕ ਸੌ ਅੱਸੀ ਡਿਗਰੀ ਕੀ ਹੋਏਗਾ ਦਾ ਸੀ ਆਪਸ਼ਨ ਕੀ ਹੈ ਦਾ ਆਨਸਰ। ਨੈਕਸਟ ਕੁਐਸਚਨ ਦੇਖੋ, ਜੇਕਰ ਇੱਕ ਸਮ ਚਤੁਰਭੁਜ ਦੇ ਲਾਗਵੇਂ ਕੋਣ ਬਰਾਬਰ ਹੋਣ ਤਾਂ ਕਿਹੜੀ ਚਤੁਰਭੁਜ ਬਣਦੀ ਹੈ? ਸਮ ਚਤੁਰਭੁਜ ਬਾਰੇ ਪੜਾਂਗੇ ਪਹਿਲੇ। ਸਮ ਚਤੁਰਭੁਜ, ਇੱਕ ਸਮ ਚਤੁਰਭੁਜ ਇੱਕ ਸਮਾਨਾਂਤਰ ਚਤੁਰਭੁਜ ਹੈ, ਇਸ ਲਈ ਸਮਾਨਾਂਤਰ ਚਤੁਰਭੁਜ ਦੇ ਸਾਰੇ ਗੁਣ ਕੀ ਹੋਣਗੇ? ਸਮ ਚਤੁਰਭੁਜ। ਸਮਾਨਾਂਤਰ ਚਤੁਰਭੁਜ ਨੂੰ ਅਸੀਂ ਪੂਰੀ ਡਿਟੇਲ 'ਚ ਪੜ੍ਹ ਚੁੱਕੇ ਹਾਂ। ਕਿਹੜੇ ਕਿਹੜੇ ਗੁਣ ਸੀ ਉਹਦੇ ਵਿੱਚ? ਸਨਮੁਖ ਭੁਜਾਵਾਂ ਦੇ ਜੋੜੇ ਕੀ ਸੀ? ਬਰਾਬਰ। ਦੇਖੋ, A B C D ਕੀ ਹੈ? ਸਮ ਚਤੁਰਭੁਜ। ਇਹਦੇ ਸਨਮੁਖ ਭੁਜਾਵਾਂ ਕਿਹੜੀਆਂ ਨੇ? A B C D, ਇਹ ਕੀ ਹੋਣਗੀਆਂ? ਬਰਾਬਰ। A B ਬਰਾਬਰ C D, ਠੀਕ ਹੈ ਬੇਟਾ। ਦੂਸਰਾ ਭੁਜਾਵਾਂ ਦਾ ਜੋੜਾ ਕਿਹੜਾ? A D ਤੇ B C, ਮਤਲਬ A D ਜਿਹੜੀ ਭੁਜਾ B C ਦੇ ਕੀ ਹੋਏਗੀ? ਬਰਾਬਰ। ਦੂਸਰਾ ਗੁਣ ਕੀ ਹੈ? ਸਨਮੁਖ ਕੋਣ ਬਰਾਬਰ ਹੁੰਦੇ ਹਨ। ਸਮ ਚਤੁਰਭੁਜ ਦੇ ਸਨਮੁਖ ਕੋਣ ਬਰਾਬਰ ਹੁੰਦੇ ਹਨ। ਸਨਮੁਖ ਕੋਣ ਕਿਹੜੇ ਹੈ? ਜਿਹੜੇ ਆਮਨੇ ਸਾਹਮਣੇ ਵਾਲੇ ਹੈ। ਕੋਣ A ਬਰਾਬਰ ਕੋਣ C ਹੋਵੇਗਾ, ਕੋਣ B ਬਰਾਬਰ ਕੋਣ D। ਤੀਸਰਾ ਸਮ ਚਤੁਰਭੁਜ ਦਾ ਕਿਹੜਾ ਗੁਣ ਹੈ? ਲਾਗਵੇਂ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੁੰਦਾ ਹੈ। ਹੁਣ ਇਹੀ ਕੁਐਸਚਨ ਕੀਤਾ, ਸਮਾਨਾਂਤਰ ਚਤੁਰਭੁਜ ਦੇ ਵੀ ਲਾਗਵੇਂ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੁੰਦਾ ਹੈ ਤੇ ਸਮ ਚਤੁਰਭੁਜ ਦੇ ਵੀ ਲਾਗਵੇਂ ਕੋਣਾਂ ਦਾ ਜੋੜ ਕੀ ਹੁੰਦਾ ਹੈ? ਇੱਕ ਸੌ ਅੱਸੀ। ਚੌਥਾ ਦੇਖੋ, ਸਮ ਚਤੁਰਭੁਜ ਦੇ ਜਿਹੜੇ ਵਿਕਰਨ ਹੈ ਇੱਕ ਦੂਜੇ ਨੂੰ ਨੱਬੇ ਡਿਗਰੀ ਤੇ ਸਮਦੁਭਾਜਿਤ ਕਰਦੇ ਨੇ।
ਇਹ ਯਾਦ ਰੱਖਣਾ ਬੇਟਾ, ਸਮ ਚਤੁਰਭੁਜ ਦੇ ਜਿਹੜੇ ਵਿਕਰਨ, ਵਿਕਰਨ ਕਿਹੜੇ ਕਿਹੜੇ ਹੈ? ਏ ਸੀ ਤੇ ਬੀ ਡੀ, ਇੱਕ ਦੂਜੇ ਨੂੰ ਕਿੱਥੇ ਨੱਬੇ ਡਿਗਰੀ ਤੇ ਸਮ ਦੁਭਾਜਿਤ ਕਰਦੇ ਨੇ। ਕੁਐਸਚਨ ਕੀ ਸੀ ਕਿ ਜੇਕਰ ਇੱਕ ਸਮ ਚਤੁਰਭੁਜ ਦੇ ਲਾਗਵੇਂ ਕੋਣ, ਦੇਖੋ ਜੇ ਸਮ ਚਤੁਰਭੁਜ ਦੇ ਲਾਗਵੇਂ ਕੋਣ ਬਰਾਬਰ ਹੋ ਜਾਣ ਤਾਂ ਉਹ ਵਰਗ ਬਣ ਜਾਂਦਾ ਹੈ। ਇਹ ਯਾਦ ਰੱਖਿਓ ਬੇਟਾ, ਜੇਕਰ ਇੱਕ ਸਮ ਚਤੁਰਭੁਜ ਦੇ ਲਾਗਵੇਂ ਕੋਣ, ਮਤਲਬ ਸਾਰੇ ਕੋਣ ਬਰਾਬਰ ਹੋ ਜਾਣ ਤਾਂ ਉਹ ਕੀ ਬਣ ਜਾਂਦਾ ਹੈ? ਵਰਗ। ਆਪਸ਼ਨ ਚੈੱਕ ਕਰਨੇ ਆ। ਆਇਤ, ਸਮ ਚਤੁਰਭੁਜ, ਵਰਗ। ਬਾਰ੍ਹਵੇਂ ਸਵਾਲ ਦਾ ਆਨਸਰ ਆਪਸ਼ਨ ਸੀ। ਚਲੋ ਬੇਟਾ, ਤੇਰਵਾਂ ਸਵਾਲ ਦੇਖਦੇ ਹਾਂ। ਇੱਕ ਚਤੁਰਭੁਜ ਦੇ ਕਿੰਨੇ ਵਿਕਰਨ ਹੁੰਦੇ ਹਨ? ਚਤੁਰਭੁਜ ਬਾਰੇ ਸਾਰਿਆਂ ਨੂੰ ਪਤਾ ਆ। ਚਤੁਰਭੁਜ ਦੀਆਂ ਕਿੰਨੀਆਂ ਭੁਜਾਵਾਂ ਹੁੰਦੀਆਂ ਹਨ? ਚਾਰ ਭੁਜਾਵਾਂ ਹੁੰਦੀਆਂ ਨੇ, ਚਾਰ ਸ਼ਿਖਰ ਹੁੰਦੇ ਨੇ, ਠੀਕ ਹੈ, ਚਾਰ ਕੋਣ ਹੁੰਦੇ ਨੇ। ਤੇ ਇਹਨਾਂ ਦੇ ਵਿਕਰਨ ਕਿਹੜੇ ਕਿਹੜੇ ਆ? ਏ ਸੀ ਤੇ ਬੀ ਡੀ। ਮਤਲਬ ਚਤੁਰਭੁਜ ਦੇ ਕਿੰਨੇ ਵਿਕਰਨ ਹੁੰਦੇ ਨੇ? ਦੋ। ਕਿਹੜਾ ਕਿਹੜਾ ਹੈ? ਏ ਸੀ ਅਤੇ ਬੀ ਡੀ। ਚਲੋ ਆਪਸ਼ਨ ਚੈੱਕ ਕਰਨੇ ਆ। ਆਪਸ਼ਨ ਨੰਬਰ ਇੱਕ ਇੱਕ, ਆਪਸ਼ਨ ਨੰਬਰ ਬੀ ਕੀ ਹੈ? ਦੋ। ਮਤਲਬ ਆਪਸ਼ਨ ਨੰਬਰ ਬੀ ਤੇਰਵੇਂ ਸਵਾਲ ਦਾ ਆਨਸਰ ਹੋਏਗਾ। ਚੌਦਵਾਂ ਸਵਾਲ ਦੇਖੋ ਬੇਟਾ, ਇੱਕ ਪੰਜਭੁਜ ਦੇ ਅੰਦਰੂਨੀ ਕੋਣਾਂ ਦਾ ਜੋੜ ਪਤਾ ਜੋੜ ਕਿੰਨਾ ਹੁੰਦਾ ਹੈ? ਪੰਜ ਭੁਜ, ਪੰਜ ਭੁਜ ਦੇ ਨਾਂ ਤੋਂ ਹੀ ਪਤਾ ਚੱਲ ਰਿਹਾ ਹੈ, ਉਹ ਭੁਜ ਬਹੁਭੁਜ ਜਿਹਦੀਆਂ ਭੁਜਾਵਾਂ ਪੰਜ ਹੁੰਦੀਆਂ ਨੇ ਉਹਨੂੰ ਕੀ ਕਹਿੰਦੇ ਹੈ? ਪੰਜ ਭੁਜ। ਚਲੋ ਦੇਖਦੇ ਹਾਂ। ਦੇਖੋ ਇੱਥੇ ਪੰਜ ਭੁਜ ਬਣਾਈ ਹੋਈ ਹੈ, A B C D E। ਬੇਟਾ ਤੁਸੀਂ ਇਹਦੇ ਅੰਦਰੂਨੀ ਕੋਣਾਂ ਦਾ ਮਾਪ ਕੱਢਣਾ ਕਿੰਨਾ ਹੁੰਦਾ ਹੈ, ਠੀਕ ਹੈ। ਪੰਜ ਭੁਜ ਦੇ ਅੰਦਰੂਨੀ ਕੋਣਾਂ ਦਾ ਮਾਪ ਕੱਢਣ ਲਈ ਤੁਸੀਂ ਏ ਸੀ ਨੂੰ ਮਿਲਾ ਦਿਓ ਤੇ ਏ ਸੀ ਨੂੰ। ਕੀ ਦੇਖ ਰਹੇ ਹੋ ਤੁਸੀਂ? ਕਿੰਨੀਆਂ ਤੁਹਾਡੇ ਕੋਲ ਤ੍ਰਿਭੁਜਾਂ ਬਣ ਰਹੀਆਂ? ਤਿੰਨ।
ਠੀਕ ਹੈ। ਕਿਹੜੀ ਕਿਹੜੀ ਤ੍ਰਿਭੁਜ ਹੈ? D E C ਜਮਾ E C A ਜਮਾ A B C। ਠੀਕ ਹੈ। ਹੁਣ ਬੇਟਾ ਤੁਹਾਨੂੰ ਪਤਾ ਤ੍ਰਿਭੁਜ, ਇੱਕ ਤ੍ਰਿਭੁਜ ਦੇ ਤਿੰਨਾਂ ਕੋਣਾਂ ਦਾ ਜੋੜ ਕਿੰਨਾ ਹੁੰਦਾ? ਇੱਕ ਸੌ ਅੱਸੀ। ਸਾਰਿਆਂ ਨੂੰ ਪਤਾ, ਅਸੀਂ ਸਾਰੇ ਜਾਣਦੇ ਹਾਂ ਕਿ ਤ੍ਰਿਭੁਜ ਦੇ ਤਿੰਨਾਂ ਕੋਣਾਂ ਦਾ ਜੋੜ ਹੈ ਇੱਕ ਸੌ ਅੱਸੀ ਡਿਗਰੀ। ਦੇਖੋ, ਤ੍ਰਿਭੁਜ D E C ਦਾ ਕਿੰਨਾ ਹੋਏਗਾ? ਇੱਕ ਸੌ ਅੱਸੀ ਡਿਗਰੀ। E C A ਦੇ ਤਿੰਨਾਂ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ, ਕੋਣ C A B ਦੇ ਤਿੰਨਾਂ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ, ਤੇ ਤਿੰਨਾਂ ਨੂੰ ਪਲੱਸ ਕਰਕੇ ਕਿੰਨਾ ਆ ਗਿਆ? ਪੰਜ ਸੌ ਚਾਲੀ ਡਿਗਰੀ। ਇਹਦਾ ਮਤਲਬ ਕੀ ਹੈ ਕਿ ਪੰਜ ਭੁਜ ਦੇ ਅੰਦਰੂਨੀ ਕੋਣਾਂ ਦਾ ਜੋੜ ਕਿੰਨਾ ਆਏਗਾ? ਪੰਜ ਸੌ ਚਾਲੀ ਡਿਗਰੀ। ਚਲੋ ਆਪਸ਼ਨ ਚੈੱਕ ਕਰਦੇ ਹਾਂ। ਆਪਸ਼ਨ ਨੰਬਰ ਏ ਪੰਜ ਸੌ ਚਾਲੀ, ਇਹੀ ਤੁਹਾਡਾ ਆਨਸਰ ਹੈ। ਚਲੋ ਅਗਲਾ ਕੁਐਸਚਨ ਚੈੱਕ ਕਰੋ। ਅੰਕੜਿਆਂ ਨੂੰ ਚੱਕਰ ਵਿਚਲੇ ਅਰਧਵਿਆਸੀ ਖੰਡਾਂ ਰਾਹੀਂ ਦਰਸਾਉਣ ਲਈ ਪ੍ਰਯੋਗ ਕੀਤੇ ਚਿੱਤਰ ਨੂੰ ਕੀ ਕਿਹਾ ਜਾਂਦਾ ਹੈ? ਬੇਟਾ, ਜਦੋਂ ਵੀ ਅੰਕੜਿਆਂ ਨੂੰ ਅਸੀਂ ਚੱਕਰ ਵਿਚਲੇ ਅਰਧਵਿਆਸੀ ਖੰਡਾਂ ਰਾਹੀਂ ਦਰਸਾਉਂਦੇ ਹਾਂ ਤਾਂ ਯਾਦ ਰੱਖਿਓ ਉਸ ਨੂੰ ਕੀ ਕਹਿੰਦੇ ਹਨ? ਪਾਈ ਚਾਰਟ। ਕੀ ਕਹਿੰਦੇ ਹਨ? ਪਾਈ ਚਾਰਟ। ਅੰਕੜਿਆਂ ਨੂੰ ਚੱਕਰ ਵਿਚਾਲੇ ਅਰਧਵਿਆਸੀ ਖੰਡਾਂ ਰਾਹੀਂ ਦਰਸਾਉਣ ਲਈ ਜਿਹੜਾ ਚਿੱਤਰ ਅਸੀਂ ਪ੍ਰਯੋਗ ਕਰਦੇ ਹਨ ਉਸ ਨੂੰ ਕਹਿੰਦੇ ਹਨ ਪਾਈ ਚਾਰਟ। ਇਹ ਯਾਦ ਰੱਖਣਾ। ਚਲੋ ਨੈਕਸਟ ਕੁਐਸਚਨ ਦੇਖਦੇ ਹਾਂ। ਇੱਥੇ ਲਿਖਿਆ ਵੀ ਹੋਇਆ, ਪੰਦਰਵੇਂ ਦਾ ਕੁਐਸਚਨ ਲਿਖਿਆ ਹੋਇਆ ਪਾਈ ਚਾਰਟ। ਸੋਲਵਾਂ ਕੁਐਸਚਨ ਦੇਖੋ ਬੇਟਾ, ਮੂਲ ਬਿੰਦੂ ਦੇ ਨਿਰਦੇਸ਼ ਅੰਕ ਕੀ ਹਨ? ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਮੂਲ ਬਿੰਦੂ ਹੁੰਦਾ ਕੀ ਹੈ। ਠੀਕ ਹੈ, ਪਹਿਲੇ ਮੂਲ ਬਿੰਦੂ ਬਾਰੇ ਪਤਾ ਹੋਏਗਾ, ਫਿਰ ਹੀ ਉਹਦੇ ਨਿਰਦੇਸ਼ ਅੰਕਾਂ ਬਾਰੇ ਦੱਸਾਂਗੇ ਅਸੀਂ। ਠੀਕ ਹੈ, ਦੇਖੋ, ਇੱਕ ਸਮਤਲ ਤਲ ਵਿੱਚ ਕਿਸੇ ਬਿੰਦੂ ਦੀ ਸਥਿਤੀ ਪਤਾ ਕਰਨ ਲਈ ਅਸੀਂ ਦੋ ਰੇਖਾਵਾਂ, ਖੜਵੀਂ ਰੇਖਾ ਅਤੇ ਲੇਟਵੀਂ ਰੇਖਾ ਖਿੱਚਦੇ ਹਾਂ। ਲੇਟਵੀਂ ਰੇਖਾ ਨੂੰ X ਧੁਰਾ ਅਤੇ ਖੜਵੀਂ ਰੇਖਾ ਨੂੰ Y ਧੁਰਾ ਕਿਹਾ ਜਾਂਦਾ ਹੈ। ਦੇਖੋ ਬੇਟਾ, ਇਹ ਸਮਤਲ ਹੈ, ਦੋ ਰੇਖਾਵਾਂ ਅਸੀਂ ਖਿੱਚੀਆਂ, ਠੀਕ ਹੈ, ਕਿਹੜਾ ਕਿਹੜਾ? X ਧੁਰਾ ਤੇ Y ਧੁਰਾ। ਇਹਨੂੰ ਕਹਿੰਦੇ X ਧੁਰਾ, ਇਹ Y ਧੁਰਾ। ਠੀਕ ਹੈ, ਜਿਹੜੀ ਸਾਡੇ ਕੋਲ ਲੇਟਵੀਂ ਰੇਖਾ ਹੈ ਉਹ ਕੀ ਹੈ? X ਧੁਰਾ, ਤੇ ਜਿਹੜੀ ਖੜਵੀਂ ਰੇਖਾ ਹੈ ਉਹ ਕੀ ਹੈ? Y ਧੁਰਾ। ਇੱਥੇ ਲਿਖ ਲਓ ਬੇਟਾ, X ਧੁਰਾ, Y ਧੁਰਾ।
ਇੱਕ ਸਮਤਲ ਵਿੱਚ ਕਿਸੇ ਬਿੰਦੂ ਦੀ ਸਥਿਤੀ ਪਤਾ ਕਰਨ ਲਈ ਅਸੀਂ ਦੋ ਰੇਖਾਵਾਂ ਖਿੱਚਦੇ ਹਾਂ। ਕਿਹੜੀ ਕਿਹੜੀ? ਖੜਵੀਂ ਰੇਖਾ ਤੇ ਲੇਟਵੀਂ ਰੇਖਾ। ਲੇਟਵੀਂ ਰੇਖਾ ਤੇ ਖੜਵੀਂ ਰੇਖਾ ਨੂੰ ਲੇਟਵੀਂ ਰੇਖਾ ਨੂੰ x ਧੁਰਾ ਕਿਹਾ ਜਾਂਦਾ ਹੈ, ਲੇਟਵੀਂ ਰੇਖਾ ਨੂੰ x ਧੁਰਾ ਕਿਹਾ ਜਾਂਦਾ ਹੈ ਤੇ ਖੜਵੀਂ ਰੇਖਾ ਨੂੰ ਕਿਹਾ ਕੀ ਕਿਹਾ ਜਾਂਦਾ ਹੈ? Y ਧੁਰਾ। X ਧੁਰੇ ਅਤੇ Y ਧੁਰੇ ਦੇ ਕਾਟ ਬਿੰਦੂ, ਦੇਖੋ X ਧੁਰਾ ਤੇ Y ਧੁਰੇ ਦੇ ਕਾਟ ਬਿੰਦੂ ਨੂੰ ਕੀ ਕਿਹਾ ਜਾਂਦਾ ਹੈ? ਮੂਲ ਬਿੰਦੂ। ਤੇ ਇਹਦੇ ਨਿਰਦੇਸ਼ਾਂਕ ਕੀ ਹਨ? ਜ਼ੀਰੋ ਜ਼ੀਰੋ, ਕਿਉਂਕਿ ਇਸ ਮੂਲ ਬਿੰਦੂ ਤੇ x ਦਾ ਮੁੱਲ ਵੀ ਜ਼ੀਰੋ ਹੁੰਦਾ ਤੇ y ਦਾ ਮੁੱਲ ਵੀ ਜ਼ੀਰੋ ਹੁੰਦਾ। ਇਸ ਕਰਕੇ ਬੇਟਾ ਤੁਸੀਂ ਇਹ ਯਾਦ ਰੱਖਣਾ ਕਿ ਮੂਲ ਬਿੰਦੂ ਕਿਹੜਾ ਬਿੰਦੂ ਹੈ? ਕਾਟ ਬਿੰਦੂ ਹੈ। ਕਿਉਂ ਕਾਟ ਬਿੰਦੂ ਕਿਹਾ ਜਾਂਦਾ ਹੈ? ਕਿਉਂਕਿ ਇੱਥੇ y ਧੁਰਾ ਤੇ x ਧੁਰਾ ਆਪਸ ਵਿੱਚ ਕੱਟਦੇ ਹਨ ਤੇ ਮੂਲ ਬਿੰਦੂ ਦੇ ਨਿਰਦੇਸ਼ਾਂਕ ਕੀ ਹੁੰਦੇ ਹਨ? ਜ਼ੀਰੋ। ਚਲੋ ਬੇਟਾ ਆਪਸ਼ਨ ਦੇਖਨੇ ਆ। ਪਹਿਲੀ ਆਪਸ਼ਨ ਇਹ, ਇਹੀ ਤੁਹਾਡਾ ਆਨਸਰ ਹੈ, ਮੂਲ ਬਿੰਦੂ ਦੇ ਨਿਰਦੇਸ਼ਾਂਕ ਹੁੰਦੇ ਨੇ ਜ਼ੀਰੋ ਜ਼ੀਰੋ। ਅਗਲਾ ਕੁਐਸਚਨ ਦੇਖੋ ਬੇਟਾ, ਹੇਠ ਲਿਖਿਆਂ ਵਿੱਚੋਂ ਕਿਹੜਾ ਬਿੰਦੂ x ਧੁਰੇ ਤੇ ਸਥਿਤ ਹੈ? X ਧੁਰੇ ਤੇ ਬੇਟਾ ਕਿਹੜਾ ਬਿੰਦੂ ਸਥਿਤ ਹੁੰਦਾ, ਪਹਿਲੇ ਤੇ ਇਹ ਪਤਾ ਹੋਣਾ ਚਾਹੀਦਾ। ਚਲੋ ਦੇਖਦੇ ਹਾਂ। ਜੋ ਬਿੰਦੂ x ਧੁਰੇ ਤੇ ਸਥਿਤ ਹੋਵੇਗਾ, ਠੀਕ ਹੈ, ਜਿਹੜਾ ਬਿੰਦੂ x ਧੁਰੇ ਤੇ ਹੋਵੇਗਾ ਉਸ ਦਾ y ਨਿਰਦੇਸ਼ਾਂਕ ਕੀ ਹੋਵੇਗਾ? ਜ਼ੀਰੋ। ਬੇਟਾ ਇਹ ਤੁਸੀਂ ਯਾਦ ਰੱਖਣਾ ਕਿ ਜੋ ਬਿੰਦੂ x ਧੁਰੇ ਤੇ ਹੁੰਦਾ ਹੈ ਉਹਦਾ y ਨਿਰਦੇਸ਼ਾਂਕ ਕੀ ਹੁੰਦਾ? ਜ਼ੀਰੋ, ਅਤੇ ਜੋ ਬਿੰਦੂ y ਧੁਰੇ ਤੇ ਹੁੰਦਾ ਹੈ ਉਹਦਾ x ਨਿਰਦੇਸ਼ਾਂਕ ਕੀ ਹੁੰਦਾ? ਜ਼ੀਰੋ। ਮਤਲਬ x ਧੁਰੇ ਤੇ ਸਥਿਤ ਬਿੰਦੂ ਦੇ ਨਿਰਦੇਸ਼ਾਂਕ ਹੁੰਦੇ ਨੇ x, ਜ਼ੀਰੋ, ਠੀਕ ਹੈ। X ਧੁਰੇ ਤੇ y ਦੀ ਵੈਲਿਊ ਕੀ ਹੁੰਦੀ ਹੈ? ਜ਼ੀਰੋ। ਤੇ y ਧੁਰੇ ਤੇ ਸਥਿਤ ਬਿੰਦੂਆਂ ਦੀ ਨਿਰਦੇਸ਼ਾਂਕ ਕੀ ਹੁੰਦੇ ਨੇ? ਜ਼ੀਰੋ y। ਚਲੋ ਹੁਣ ਆਪਸ਼ਨ 'ਚ ਚੈੱਕ ਕਰਨੇ ਆ। ਹੇਠ ਕਿਹੜਾ ਬਿੰਦੂ x ਧੁਰੇ ਤੇ ਸਥਿਤ ਹੈ? ਦੇਖੋ x ਕੀ ਹੈ? ਜ਼ੀਰੋ, ਮਤਲਬ ਜਿਹੜਾ x ਧੁਰੇ ਤੇ ਸਥਿਤ ਹੋਏਗਾ ਉੱਥੇ ਤੇ ਪੁਆਇੰਟ ਹੋਏਗਾ। B option ਚ ਇਹ ਵੀ ਆਪਸ਼ਨ ਨਹੀਂ ਹੋ ਸਕਦੀ, ਇੱਥੇ y ਤਿੰਨ ਹੈ, ਮਤਲਬ ਇਹ ਬਿੰਦੂ ਕਿੱਥੇ ਹੈ? Y ਧੁਰੇ ਤੇ ਹੈ। B option ਇੱਕ ਦੋ, ਮਤਲਬ x ਤੇ ਬਿੰਦੂ ਇੱਕ ਹੈ ਤੇ y ਤੇ, ਮਤਲਬ ਦੋਨੋਂ ਧੁਰਿਆਂ ਤੇ ਇਹ ਬਿੰਦੂ ਸਥਿਤ ਹੈ। ਤੀਜੇ ਤੇ ਦੇਖੋ x ਦਾ ਨਿਰਦੇਸ਼ਾਂਕ ਕੀ ਆ ਰਿਹਾ? ਚਾਰ, ਤੇ y ਦਾ ਕੀ ਆ ਰਿਹਾ? ਜ਼ੀਰੋ। ਇਹੀ ਤੁਹਾਡਾ ਆਨਸਰ ਹੈ ਬੇਟਾ, ਕਿਉਂਕਿ x ਧੁਰੇ ਤੇ ਜਿਹੜਾ ਬਿੰਦੂ ਸਥਿਤ ਹੁੰਦਾ ਉੱਥੇ y ਦਾ ਨਿਰਦੇਸ਼ਾਂਕ ਕੀ ਹੁੰਦਾ? ਜ਼ੀਰੋ।
ਅਗਲਾ ਕੁਐਸਚਨ ਦੇਖੋ ਬੇਟਾ, ਬਿੰਦੂ ਸੱਤ ਅੱਠ ਦਾ ਭੁਜ, ਭੁਜ ਪਤਾ ਕਰਨਾ ਬੇਟਾ ਤੁਸੀਂ। ਸਭ ਤੋਂ ਪਹਿਲਾਂ ਤੁਹਾਨੂੰ ਭੁਜ ਬਾਰੇ ਪਤਾ ਹੋਣਾ ਚਾਹੀਦਾ ਕਿ ਭੁਜ ਹੁੰਦਾ ਕੀ ਹੈ। ਚਲੋ ਦੇਖਦੇ ਹਾਂ। ਬਿੰਦੂ X ਦੇ ਨਿਰਦੇਸ਼ ਅੰਕ ਨੂੰ ਭੁਜ ਕਿਹਾ ਜਾਂਦਾ ਹੈ ਅਤੇ ਬਿੰਦੂ Y ਦੇ ਨਿਰਦੇਸ਼ ਅੰਕ ਨੂੰ ਕੋਟੀ ਕਿਹਾ ਜਾਂਦਾ ਹੈ। ਦੇਖੋ ਬੇਟਾ, ਇਹ X ਹੈ, ਇਹ Y ਹੈ। X ਨੂੰ ਕੀ ਬੋਲਿਆ ਜਾਂਦਾ ਹੈ? ਭੁਜ। Y ਨੂੰ ਕੀ ਬੋਲਿਆ ਜਾਂਦਾ ਹੈ? ਕੋਟੀ। ਠੀਕ ਹੈ, X ਭੁਜ, Y ਕੋਟੀ। ਦੇਖੋ, ਅਠਾਰ੍ਹਵੇਂ ਕੁਐਸਚਨ 'ਚ ਤੁਹਾਨੂੰ ਬਿੰਦੂ ਦਿੱਤਾ ਸੱਤ ਅੱਠ, ਇਹਦੇ ਵਿੱਚ ਭੁਜ ਕੀ ਹੋਏਗਾ? ਸੱਤ, X ਵਾਲਾ। ਅਗਲਾ ਕੁਐਸਚਨ ਦੇਖੋ, ਸਤਾਰ੍ਹਵੇਂ ਕੁਐਸਚਨ ਦਾ ਆਨਸਰ ਆਏਗਾ ਆਪਸ਼ਨ ਏ। ਨੈਕਸਟ ਕੁਐਸਚਨ ਵੀ ਇਹਦੇ ਨਾਲ ਰਿਲੇਟਡ ਹੈ, ਬਿੰਦੂ ਸੱਤ ਅੱਠ ਦਾ ਕੋਟੀ। ਹੁਣ ਹੁਣੇ ਹੁਣੇ ਤੁਹਾਨੂੰ ਦੱਸਿਆ ਕੋਟੀ ਕੀ ਹੈ? Y। ਠੀਕ ਹੈ, Y ਦੇ ਨਿਰਦੇਸ਼ ਅੰਕ ਨੂੰ ਕੀ ਕਿਹਾ ਜਾਂਦਾ ਹੈ? ਕੋਟੀ। ਸੱਤ ਅੱਠ, ਇਹ ਕੀ ਹੈ? X ਦਾ ਨਿਰਦੇਸ਼ਾਂਕ, Y ਦਾ, Y ਦੇ ਨਿਰਦੇਸ਼ਾਂਕ ਨੂੰ ਕੀ ਕਹਿੰਦੇ? ਕੋਟੀ। ਤੇ ਆਨਸਰ ਕੀ ਆ ਗਿਆ? ਅੱਠ। ਆਪਸ਼ਨ ਚੈੱਕ ਕਰਨੇ, ਉੱਨੀਵੇਂ ਦਾ B option ਆ ਅੱਠ। ਨੈਕਸਟ ਦੇਖੋ, Y ਧੁਰੇ ਤੇ ਹਰ ਇੱਕ ਬਿੰਦੂ ਦਾ X ਨਿਰਦੇਸ਼ ਅੰਕ ਹੁੰਦਾ ਹੈ। ਪਹਿਲਾਂ ਹੀ ਪੜ੍ਹ ਚੁੱਕੇ ਅਸੀਂ, ਹੁਣੇ ਸਿੱਖਿਆ ਕਿ Y ਧੁਰੇ ਤੇ ਜਿਹੜਾ ਬਿੰਦੂ ਸਥਿਤ ਹੋਏਗਾ ਉਹਦਾ ਨਿਰਦੇਸ਼ਾਂਕ ਕੀ ਹੋਏਗਾ? ਜ਼ੀਰੋ। ਠੀਕ ਹੈ, ਜੇ ਇੱਥੇ ਉਲਟ ਆਂਦਾ, X ਧੁਰੇ ਤੇ ਹਰ ਇੱਕ ਬਿੰਦੂ ਦਾ Y ਨਿਰਦੇਸ਼ਾਂਕ ਕੀ ਹੁੰਦਾ? ਉਹਦਾ ਵੀ ਜ਼ੀਰੋ ਆਉਣਾ ਸੀ। ਠੀਕ ਹੈ, X ਧੁਰੇ ਤੇ ਹਰ ਇੱਕ ਬਿੰਦੂ ਦਾ, Y ਧੁਰੇ ਤੇ ਹਰ ਇੱਕ ਬਿੰਦੂ ਦਾ X ਨਿਰਦੇਸ਼ਾਂਕ ਜ਼ੀਰੋ ਹੁੰਦਾ। I hope ਤੁਹਾਨੂੰ ਗਿਆਰਾਂ ਤੋਂ ਵੀਹ ਤੱਕ ਸਵਾਲ ਚੰਗੀ ਤਰ੍ਹਾਂ ਸਮਝ ਆਏ ਹੋਣਗੇ। ਜੇ ਤੁਹਾਨੂੰ ਮੇਰੇ ਪੜ੍ਹਾਉਣ ਦਾ ਢੰਗ ਵਧੀਆ ਲੱਗਾ ਹੈ, ਤੁਹਾਨੂੰ ਸਮਝ ਲੱਗਾ ਕੁਛ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ। ਧੰਨਵਾਦ।